ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ 16ਵਾਂ ਵਿਸ਼ਾਲ ਖੂਨਦਾਨ ਕੈਂਪ ਦੀ ਗੱਲਬਾਤ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਦੂਖ ਨਿਵਾਰਨ ਕੈਂਪ ਜੋ ਕਿ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰੇ ਪਿਛਲੇ 4 ਦਿਨਾਂ ਤੋਂ ਚੱਲ ਰਿਹਾ ਹੈ, ਅੱਜ ਉਸ ਦਾ ਲਾਸਟ ਦਿਨ, ਅੱਜ ਭੋਗ ਪਾਏ ਜਾ ਰਿਹਾ ਔਰ ਇਸ ਦੂਖ ਨਿਵਾਰਨ ਕੈਂਪ ਨੂੰ ਸੰਬੰਧਿਤ 16ਵਾਂ ਵਿਸ਼ਾਲ ਖੂਨਦਾਨ ਕੈਂਪ ਦਾ ਲੱਗਿਆ ਹੋਇਆ ਆਯੋਜਨ ਹੋਇਆ। ਆਓ ਤਸਵੀਰਾਂ ਦਿਖਾਉਂਦੇ ਹਾਂ ਖੂਨਦਾਨ ਕੈਂਪ ਦੀਆਂ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਇਓ ਤੇ ਉਹਨਾਂ ਵੀਰਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਵੀਰਾਂ ਨੇ ਬਲੱਡ ਡੋਨੇਟ ਕਰਨਾ ਹੈ। ਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਖੂਨਦਾਨ ਕੈਂਪ ਜੋ ਲੱਗਿਆ ਹੋਇਆ ਹੈ, ਦੁਪਹਿਰ 2 ਵਜੇ ਤੱਕ ਇਹ ਕੈਂਪ ਲੱਗੇਗਾ ਔਰ ਜਿਨ੍ਹਾਂ ਵੀਰਾਂ ਨੇ ਆਪਣਾ ਬਲੱਡ ਡੋਨੇਟ ਕਰਨਾ ਹੋਵੇ, ਇਸ ਕੈਂਪ ਦੇ ਵਿੱਚ ਪਹੁੰਚ ਕੇ ਆਪਣਾ ਬਲੱਡ ਡੋਨੇਟ ਕਰ ਸਕਦੇ ਨੇ। ਆਓ ਤਸਵੀਰਾਂ ਦੇਖਦੇ ਹਾਂ ਅੱਗੇ ਬਲੱਡ ਡੋਨੇਸ਼ਨ ਕੈਂਪ ਦੀਆਂ ਕਿਸ ਤਰ੍ਹਾਂ ਚੱਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ, ਦਸ਼ਮੇਸ਼ ਸੇਵਾ ਸੁਸਾਇਟੀ, ਸਰਕਾਰੇ ਖਾਲਸਾ, ਭਾਈ ਕਨ੍ਹਈਆ ਸੇਵਾ ਸੁਸਾਇਟੀ, ਬੱਸ ਸੇਵਾ ਸੁਸਾਇਟੀ, ਨਾਲ ਹੀ ਸਾਡੇ ਵਪਾਰ ਮੰਡਲ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਸਾਰੀਆਂ ਸੰਸਥਾਵਾਂ ਦੇ ਰਲ ਮਿਲ ਕੇ ਅੱਜ ਗੁਰਦੁਆਰਾ ਸ੍ਰੀ ਸਿੰਘ ਸਭਾ 36ਵਾਂ ਜਿਹੜਾ ਦੂਖ ਨਿਵਾਰਨ ਕੈਂਪ ਚੱਲ ਰਿਹਾ ਸੀ, ਉਹਦੇ ਵਿੱਚ 16ਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਬਹੁਤ ਵੱਧ ਚੜ੍ਹ ਕੇ ਨੌਜਵਾਨ ਵੀਰਾਂ ਨੇ, ਹੋਰ ਭੈਣ ਭਰਾਵਾਂ ਨੇ, ਭੈਣਾਂ ਨੇ ਬੜਾ ਵੱਧ ਚੜ੍ਹ ਕੇ ਅੱਜ ਇੱਥੇ ਬਲੱਡ ਡੋਨੇਟ ਕੀਤਾ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। HDFC bank Jalalabad ਵੱਲੋਂ ਔਰ ਮਨੁੱਖਤਾ ਦੀ ਸੇਵਾ ਵੱਲੋਂ ਔਰ ਦਸ਼ਮੇਸ਼ ਸੇਵਾ ਸੁਸਾਇਟੀ ਵੱਲੋਂ ਖੂਨਦਾਨ ਕਰਨ ਵਾਲੇ ਵੀਰਾਂ ਨੂੰ ਗਿਫਟ ਵੀ ਦਿੱਤੇ ਜਾ ਰਹੇ ਨੇ। ਮੈਂ ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ। ਔਰ ਜਿੰਨੇ ਵੀਰ ਇੱਥੇ ਸਾਰੇ ਪਹੁੰਚੇ ਆ, ਸਾਡੇ ਪ੍ਰਧਾਨ ਸਾਹਿਬ ਸੇਤੀਆ ਸਾਹਿਬ, ਹੋਰ ਸਾਡੇ ਵੀਰ ਲਾਡੀ ਵੀਰ, ਹੋਰ ਸਾਡੇ ਸੱਜਣ ਬੜੇ ਪਹੁੰਚੇ ਆ। ਮੈਂ ਨਾਂ ਲਊਂਗਾ, ਮੇਰੇ ਸਾਰੇ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ, ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਧੰਨਵਾਦ ਕਰਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀ। ਜਿਉਂਦੇ ਵਸਦੇ ਰਹੋ ਵੀਰੋ, ਇਸੇ ਤਰ੍ਹਾਂ ਸਹਿਯੋਗ ਕਰੋ ਵੱਧ ਚੜ੍ਹ ਕੇ, ਜਿੱਥੇ ਵੀ ਲੋੜ ਪਵੇ ਦਾਸ ਹਮੇਸ਼ਾ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵੀਰ ਸਤਨਾਮ ਜੀ ਵੱਲੋਂ ਬਲੱਡ ਕੈਂਪ ਲਗਾਤਾਰ ਲਗਾਏ ਜਾ ਰਹੇ ਨੇ। ਪਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਖਾਸ ਕਰਕੇ ਅੱਜ ਮੈਂ ਬੀਬੀਆਂ ਦਾ ਧੰਨਵਾਦ ਕਰਾਂਗਾ, ਜਿਹੜਾ ਵੱਡੀ ਗਿਣਤੀ ਵਿੱਚ ਖੂਨਦਾਨ ਕਰਨ ਲਈ ਪਹੁੰਚੀਆਂ ਨੇ। ਖੂਨਦਾਨ ਇੱਕ ਐਸੀ ਚੀਜ਼ ਹੈ ਜਿਹਦੇ ਨਾਲ ਅਸੀਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ। ਮੈਂ ਸਾਰਿਆਂ ਨੂੰ ਫਿਰ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਵੀ ਖੂਨਦਾਨ ਜਿਹੜਾ ਵੱਧ ਚੜ੍ਹ ਕੇ ਖੂਨਦਾਨ ਕਰੋ ਤਾਂ ਕਿ ਜਿਹੜੀ ਕਿਸੇ ਦੀ ਜ਼ਿੰਦਗੀ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਵੱਲੋਂ, ਮੇਰੇ ਵੀਰ ਸਤਨਾਮ ਸਿੰਘ ਥਿੰਦ ਵੱਲੋਂ ਜੋ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ, ਖੂਨਦਾਨ ਕੈਂਪ, ਮਹਾਦਾਨ ਜਿਹਨੂੰ ਮੰਨਿਆ ਗਿਆ ਹੈ। ਇਹ ਕੈਂਪ ਐਸਾ ਕੈਂਪ ਹੈ ਜਿਹਦੇ ਵਿੱਚ ਆਪਾਂ ਨੂੰ ਹਰ ਇੱਕ ਪ੍ਰਕਾਰ ਦਾ ਸਹਿਯੋਗ ਕਰਨਾ ਚਾਹੀਦਾ ਹੈ। ਸਾਡੀਆਂ ਭੈਣਾਂ ਸਤਿਕਾਰਯੋਗ, ਮੇਰੇ ਵੀਰ ਸਤਿਕਾਰਯੋਗ ਇੱਥੇ ਪਹੁੰਚੇ ਨੇ ਖੂਨ ਦੇਣ। ਇਹ ਖੂਨਦਾਨ ਐਸਾ ਹੈ ਕਿ ਕਿਸੇ ਨੂੰ ਵੀ, ਕਿਸੇ ਟਾਈਮ ਵੀ, ਚੰਗੇ ਭਲੇ ਇਨਸਾਨ ਨੂੰ ਵੀ ਖੂਨ ਦੀ ਲੋੜ ਪੈ ਸਕਦੀ ਹੈ। ਸੋ ਇਹ ਜਿਹੜੀ ਸੇਵਾ ਹੈ, ਸਭ ਤੋਂ ਉੱਤਮ ਸੇਵਾ ਮੰਨੀ ਗਈ ਹੈ। ਸੋ ਇਹਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਮੇਰੇ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਖੂਨਦਾਨ ਕੈਂਪ ਦਾ ਹਿੱਸਾ ਬਣੋ। ਇਹ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿੱਚ ਚੱਲ ਰਿਹਾ ਹੈ ਕੈਂਪ। ਤੋ ਜਿਹੜੇ ਅਜੇ ਤੱਕ ਨਹੀਂ ਪਹੁੰਚੇ, ਮੇਰੀ ਬੇਨਤੀ ਹੱਥ ਜੋੜ ਕੇ ਕਿ ਉਹ ਜਲਦੀ ਤੋਂ ਜਲਦੀ ਪਹੁੰਚੋ। ਬਹੁਤ ਸਾਰੀਆਂ ਸੇਵਾ ਸੁਸਾਇਟੀਆਂ, ਮੇਰੇ ਵੀਰ ਲਾਡੀ ਜੀ, ਕੰਧਾਰੀ ਜੀ, ਸਰਦਾਰ ਭਗਵਾਨ ਸਿੰਘ ਜੀ, ਸਰਕਾਰੇ ਖਾਲਸਾ ਜਥੇਬੰਦੀ ਵੱਲੋਂ ਰਿੰਕੂ ਵੀਰ ਜੀ, ਸੇਤੀਆ ਸਾਹਿਬ, HDFC bank ਵੱਲੋਂ ਜਗਮੀਤ ਵੀਰ ਜੀ, ਉਹ ਪ੍ਰਗਟ ਸਿੰਘ ਖਹਿਰਾ ਦਸਤਾਰ ਸੈਂਟਰ, ਸੋ ਬੜੇ ਸਾਰੀਆਂ ਸੁਸਾਇਟੀਆਂ, ਵੀਰ ਭਰਾ ਪਹੁੰਚੇ ਨੇ। ਸਾਰਿਆਂ ਨੂੰ ਜੀ ਆਇਆਂ ਨੂੰ, ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਮੇਰੇ ਕੋਲ ਕੋਈ ਲਫ਼ਜ਼ ਨਹੀਂ, ਮੈਂ ਸਤਨਾਮ ਵੀਰ ਜੀ ਦਾ, ਰਿੰਕੂ ਖਾਲਸਾ ਵੀਰ ਜੀ ਦਾ ਕਿਵੇਂ ਸ਼ੁਕਰੀਆ ਅਦਾ ਕਰਾਂ। ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਵੀ ਇਹਨਾਂ ਦੀ ਟੀਮ ਦਾ ਵੱਧ ਚੜ੍ਹ ਕੇ ਸਾਥ ਦਿਓ। ਬਹੁਤ ਚੰਗੇ ਤੇ ਨੇਕ ਉਪਰਾਲੇ ਕਰ ਰਹੇ ਨੇ। ਖੂਨਦਾਨ ਇੱਕ ਮਹਾਦਾਨ ਮੰਨਿਆ ਗਿਆ ਜੀ। ਇਹ ਹਰ ਮਹੀਨੇ ਬਲੱਡ ਡੋਨੇਟ ਕੈਂਪ ਲਗਾਉਂਦੇ ਨੇ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਵੱਧ ਚੜ੍ਹ ਕੇ ਇਸ ਟੀਮ ਦਾ ਹਿੱਸਾ ਬਣੋ, ਇਹਨਾਂ ਦੇ ਚੰਗੇ ਕੰਮਾਂ ਦੇ ਵਿੱਚ ਇਹਨਾਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।